ਹੈਲੋ ਗਾਇਸ, ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ ਤੇ ਅਸੀਂ ਵਧੀਆ। ਗਾਇਸ, ਅਸੀਂ ਬਾਜ਼ਾਰ ਤੋਂ ਆਏ ਆ ਤੇ ਬਾਜ਼ਾਰ 'ਚ ਹਨੇਰੀ ਆ ਗਈ ਸੀ ਬਹੁਤ ਬਹੁਤ ਜ਼ਿਆਦਾ, ਇੰਨੀ ਹਨੇਰੀ ਸੀਗੀ ਨਾ। ਓਏ ਹਟ ਜਾ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਤੇ ਮੈਂ ਕੋਕ ਪੀਣ ਲੱਗੀ ਆ, ਜੈਸਮੀਨ ਲੈ ਕੇ ਆਈ।
ਅਸੀਂ ਬੜਾ ਥੈਲਾ ਚੱਕ ਲਿਆਏ ਆ। ਉਹਦੇ ਕਿਹੜੇ ਜਿਹੜੇ ਇੱਕ ਹੁੰਦਾ ਮੋਟਾ ਜਿਹਾ, ਅੰਦਰ ਖਾਣੇ ਖਾਣੇ ਹੁੰਦੇ, ਮਿਲਕ ਵੀ ਬਲੂ ਕਲਰ ਔਰ ਵਾਈਟ ਕਲਰ ਦਾ ਪੈਕੇਟ
ਅੱਜ vlog ਨਹੀਂ ਬਣਾਇਆ ਹੈਗਾ
ਫਿਰ ਉਹਨਾਂ ਨੇ ਚੱਕ ਲਿਆਂਦਾ।
ਸਵੇਰ ਦਾ।
Hello guys.
ਉਹ ਦੇਖ ਲਓ, ਬਾਈਕ ਸਟਾਰਟ ਕਰਦਾ ਪਿਆ। ਕੰਧ 'ਚ ਵੱਜਣਾ ਹੈ। ਸਵਾਦ ਆ ਦੇਣਾ। ਹਾਂਜੀ। ਗਾਇਜ਼, ਮੈਂ ਤੁਹਾਨੂੰ ਦਿਖਾਣੀ ਆ ਵੀ ਘਰ ਦਾ ਕੀ ਹਾਲ ਹੋ ਗਿਆ, ਹਨੇਰੀ ਕਿੱਦਾਂ ਚੱਲਦੀ ਪਈ। ਜੈਸਮੀਨ ਬੈਠੀ ਹੈ। ਮੇਰਾ ਟ੍ਰਾਈਪੋਡ ਵੀ ਚਲੇ ਗਿਆ ਸੀ, ਮੇਰੀ ਮਸ਼ੀਨ ਵਿਚਾਰੀ ਬਾਹਰ ਪਈ ਸੀ, ਮਿੱਟੀ ਮਿੱਟੀ ਹੋ ਗਈ। ਆ ਦੇਖ ਲਓ। ਕਿੰਨੀ ਤੂੜੀ ਹੈ। ਆ ਦੇਖੋ, ਘਰ ਦਾ ਐਨ ਕਬਾੜਾ ਹੋ ਗਿਆ, ਦੇਖੋ।
ਜੈਕ, ਲਾੜੇ ਸੀਟ रहा है मेरे कोक पे। अम्मा, जैक मेरे कोक को देख के
ਇਹ ਇੰਨੀ ਸਫਾਈ ਕਰਨੀ ਪੈਣੀ ਹੈ, ਅੱਜ ਹੀ ਸਫਾਈ ਕੀਤੀ ਸੀਗੀ।
अम्मा, जैक मेरे के लाड़े सीट रहा है।
ਆ ਦੇਖੋ। ਤੂੜੀ ਹੋਈ ਆਈ ਹੈ ਇਹ। ਕੀ ਕਰਾਂ, ਮੈਨੂੰ ਕੁਝ ਵੀ ਸਮਝ ਨਹੀਂ ਆਂਦਾ ਪਿਆ। ਹੁਣ ਮੈਂ ਕਰਾਂ ਤਾਂ ਕਰਾਂ ਕਿਆ? ਇੰਨਾ ਸਾਫ਼ ਕਰਨਾ ਪੈਣਾ ਪੂਰਾ ਘਰ।
अम्मा, जैक लाड़े सीट रहा है मेरे कोक को देख के।
ਚੱਲ ਉਧਰ, ਅਕਲ ਹੈਗੀ ਤੈਨੂੰ?
देखो, एक और सीटी। और ਤੁਹਾਡਾ ਬੇਟਾ ਮੋਟਰਸਾਈਕਲ ਚਲਾ ਰਿਹਾ।
ਗਾਗੂ, ਹਟ ਜਾ। ਮੈਂ ਤੁਹਾਨੂੰ ਮੌਸਮ ਦਿਖਾਣੀ ਆ। ਅੱਜ ਅਸੀਂ ਮੌਸਮ ਬਹੁਤ ਸੋਹਣਾ ਹੋਇਆ ਵਾ, ਠੰਡਾ ਠੰਡਾ ਜਿਹਾ। ਗਾਇਸ, ਇਹ ਮੈਂ ਹੀ ਲਿਆ ਕੇ ਦਿੱਤੀ ਹੈ।
ਗਾਇਸ।
ਇਹ ਵੀ ਮੈਂ ਹੀ ਲੈ ਕੇ ਦਿੱਤੀ ਹੈ।
और मस्त हो जाओ।
ਉਹ ਪੈਸੇ ਦੇ ਆਂਦੇ ਉਹਦੇ ਭਾਈ ਦੇ।
दोनों की ऐड
ਉਹ ਭਾਈ ਦੇ ਪੈਸੇ ਦੇ ਆਂਦੇ 160 ਰੁਪਏ।
क्या?
ਉਹਨਾਂ ਦੇ ਦੇ ਕੇ ਦੇਣੇ ਹੋਣੇ ਤੇ ਕੇ ਲਿਆ ਦੇ ਆਈ। ਉਹ ਕਹਿੰਦੇ ਦੇਖਿਆ ਨਹੀਂ ਕਦੇ ਹੁਣ। ਮੈਂ ਕਿਹਾ ਆਂਦਾ ਹੀ ਨਹੀਂ, ਘਰੇ ਰਹਿੰਦਾ।
ਕਹਿੰਦਾ ਵੀ ਇਹ ਮੇਰੇ ਦੁਕਾਨ ਤੇ ਇੰਨਾ ਸੌਦਾ क्या क्या सामान लेके गया अपने खाने का, अपने दोस्तों ने गायब हो गया।
ਹਾਂ। ਚੁੰਨੀਆਂ ਡਾਈ ਕਰਨਾ ਦੇ ਕੇ ਆਈ ਹਾਂ ਮੈਂ। ਗਾਇਜ਼, ਆ ਦੇਖੋ ਕਿੰਨੇ ਸੋਹਣੇ ਅਮਰੂਦ ਲੱਗੇ ਆ। ਭਰਿਆ ਪਿਆ ਹੈ ਇਸ ਵਾਰ, ਤੀਜੀ ਵਾਰ ਫਲ ਦੇਣਾ ਇਹਨੇ ਇਸ ਵਾਰ। ਲਾਲ ਰੰਗ ਦੇ ਅਮਰੂਦ ਲੱਗਦੇ ਨੇ। ਹਾਏ, ਤਾਂ ਡਿੱਗਣ ਨੂੰ ਫਿਰਦਾ ਅੱਜ ਉੱਪਰ, ਟੇਢਾ ਹੋ ਗਿਆ ਇੱਕ ਸਾਈਡ ਨੂੰ, ਹਨਾ? ਹਾਏ ਹਾਏ, ਗੱਗੀ, ਤਾਰਾਂ ਟੁੱਟ ਜਾਣੀਆਂ, ਇੱਧਰ ਆ ਜਾ।
अम्मा, ये चेक करो, ये चेक करो, ये चेक करो, पी लो। मैंने नहीं पीना।
ਪੀਣਾ ਨਹੀਂ? ਮਿੱਟੀ ਤਾਂ ਨਹੀਂ ਪਈ ਵੀ ਵਿੱਚ?
नो, मुझे कोक पसंद नहीं है, मेरे को मंच पसंद है। Guys, Jack the Booker don फिर से आ गया मेरी मंच पे नीचे डालने। ਅਸੀਂ ਚੈੱਕ ਕਰਕੇ ਲਿਆਏ, ਸਮਝ ਗਿਆ ਨਾ? ਜ਼ਿਆਦਾ ਭੁੱਖ ਲੋ। ਇਹ ਵੈਸੇ ਹੀ ਹੈ।
ਇਹ ਤਾਂ ਵੈਸੇ ਹੀ ਆ ਇੰਨਾ। ਗਾਇਜ਼, ਇੱਕ ਅਸੀਂ ਆ ਮਟਕਾ ਲੈ ਕੇ ਆਏ ਆ। ਮੀਂਹ ਆ ਗਿਆ ਜੈਸਮੀਨ, ਕੀੜੀਆਂ ਡਿੱਗਣ ਲੱਗ ਗਈਆਂ। ਆ ਢੱਕਣ ਜਿਹਾ ਬੜਾ ਹੈ। ਤੋੜ ਕੇ ਸਾਹ ਲਵਾਂਗੇ ਤੇ ਬਿੰਗਾ ਦਾ ਹੋਇਆ ਵਾ। ਕੋਈ ਚੀਜ਼ ਰਹਿਣ ਵੀ ਦਿਆ ਕਰੋ ਸਾਬਤ। ਚਪੇੜਾਂ ਮਾਰਨੀ ਆ ਮੈਂ ਇੱਕ। ਚਲ ਆ ਵੀ ਦਿਖਾ ਦੇ, ਬਾਅਦ ਵਿੱਚ ਖਾ ਲਈ। ਉਹ ਦੇਖ ਜੈ ਕਰ ਤੇਰੇ ਵੱਲ ਦੇਖਦੇ ਪਏ। ਗਾਇਸ, ਸਾਡਾ ਬਰੂੰਡਾ ਬਹੁਤ ਬਿਮਾਰ ਹੋਇਆ ਵਾ, ਬਰੂਨੋ।
ਇਹ ਕਿਆ ਹੋ ਰਿਹਾ ਹੈ? ਓਏ ਹੋਏ ਹੋਏ ਹੋਏ।
ਆਹ ਵਾਲੇ ਬਿਸਕਿਟ ਜੇ ਨਾ ਵਧੀਆ ਹੋਏ ਤਾਂ ਜੈਸਮੀਨ ਦੇ ਚਪੇੜਾਂ ਬਹੁਤ ਪੈਣੀਆਂ।
ਇਹ ਤੁਸੀਂ ਗਗੜਾ ਤੇ ਪੁੱਛ ਸਕਦੇ ਹੋ।
ਕਰੀਮ ਵਾਲੇ ਇਹ?
ਦੁੱਧ ਵਾਲੇ।
ਇਹ ਆਇਆ 200 ਦਾ, 300 ਵਾਲਾ ਵੀ ਸੀਗਾ। ਮੈਂ ਕਿਹਾ ਐਡਾ ਬੜਾ ਕੀ ਕਰਨਾ, ਛੋਟਾ ਜਿਹਾ ਠੀਕ ਹੈ ਸਾਡੇ ਵਾਸਤੇ, ਸਾਡੇ ਜੋਗਾ। ਚਾਰ ਤਾਂ ਜਣੇ ਆ ਅਸੀਂ। ਜੈਸਮੀਨ ਵੈਸੇ ਵੀ ਬਰਫ਼ ਵਾਲਾ ਪਾਣੀ ਪੀਂਦੀ ਹੈ ਤੇ ਬਰਫ਼ ਖੁਰਚ ਖੁਰਚ ਕੇ ਖਾਂਦੀ।
मैं पानी नहीं पीती, मैंने पानी बंद किया मैं बर्फी खाती हूँ, डॉक्टर ने मेरा पानी बंद।
ਆਹ ਵਾਲਾ। ਇਹ ਆਇਆ 110 ਰੁਪਏ ਦਾ, ਠੀਕ ਹੈ ਗਾਇਜ਼। ਤੇ ਇੱਕ ਆਹ ਕਿਹੜੀ ਹੈ ਇਹ?
Custard.
Custard powder vanilla, vanilla. ਤੇ ਆ ਸ਼ੈਂਪੂ ਲਿਆਏ ਆ ਡਵ।
ਵੈਨੀਲਾ ਫਲੇਵਰ ਹੈ।
ਤੇ ਸ਼ੱਕਰ, ਆਹ ਵਾਲੀ ਸ਼ੱਕਰ ਲੈ ਕੇ ਆਏ ਆ। ਸ਼ੱਕਰ ਕਿੰਨੇ ਦੀ ਆਈ?
ਮੈਂ ਤਾਂ ਹੁਣ ਪਤਾ ਚੱਲਿਆ ਵੀ ਤੁਸੀਂ ਸ਼ੱਕਰ।
ਆਹ ਫੂਡ ਕਲਰ ਲੈ ਕੇ ਆਏ ਆ। ਇਹ ਤਾਂ ਮੈਨੂੰ ਹੋਰ ਹੀ ਲੱਗਦਾ ਜੇ ਆ ਲਾਲ ਰੰਗ ਹੈ, ਹਨਾ? ਨਾਲੇ ਮੈਂ ਕਿਹਾ ਵੀ ਸੀਗਾ।
ਤੈਨੂੰ ਵੈਨੀਲਾ ਫਲੇਵਰ ਆਈਸਕ੍ਰੀਮ ਪਤਾ, ਚਿੱਟੀ ਆਈਸਕ੍ਰੀਮ?
ਚੱਲ।
ਇਹਦੇ ਨਾਲ ਉਹ ਵੀ ਬਣਦੀ ਹੈ, ਇਹਦੇ ਨਾਲ ਕਸਟਰਡ ਵੀ ਬਣਦਾ, ਜਿਹੜਾ ਖਾਣ ਵਾਲਾ ਕਸਟਰਡ ਹੁੰਦਾ ਸਿੰਪਲ, ਉਹ ਵੀ ਬਣਦਾ ਹੈ ਤੇ
ਇੰਨਾ ਕੁ ਸਮਾਨ ਲੈ ਕੇ ਆਏ, ਤਿੰਨ ਚੁੰਨੀਆਂ, ਇੱਕ ਦੁਪੱਟਾ ਅੰਦਰ ਪਿਆ ਹੈ, ਦੁਪੱਟਾ ਲੈ ਕੇ ਆਈ ਹਾਂ ਮੈਂ ਇੱਕ ਸੂਟ ਨਾਲ ਨੂੰ, ਤੇ ਦੋ ਚੁੰਨੀਆਂ ਮੈਂ ਲਈਆਂ ਨੇ, ਇੱਕ ਪਿਓਰ ਦੀ ਚੁੰਨੀ ਲਈ ਆ, ਇੱਕ ਹੋਰ ਚੁੰਨੀ ਲਈ ਆ। ਉਹ ਅਸੀਂ ਦੇ ਕੇ ਆਏ ਆ, ਡਾਈ ਕਰਨੀ ਆ ਦੋ, ਇੱਕ ਬਲੈਕ ਕਲਰ ਦੀ ਡਾਈ ਕਰਨਾ ਉਹ ਦੇ ਕੇ ਆਏ ਆ, ਇੱਕ ਦੂਜੀ ਪਿੰਕ ਦੀ।
ਹੁਣ ਇਹਨੇ ਬਰੂਨੋ ਦੀ ਸੀਟ ਸੰਭਾਲ ਲੈਣੀ ਹੈ, ਹੁਣ ਬਰੂਨੋ ਸਭ ਤੋਂ ਪਤਲਾ ਹੈ।
ਜੈਸਮੀਨ ਨੇ ਇੱਕ ਬਿਸਕਿਟ ਨਹੀਂ ਗਾਇਸ ਦਿੱਤਾ, ਬਹੁਤ ਮਾੜੀ ਨੀਤੀ ਦੀ ਹੈ, ਬਹੁਤ ਜ਼ਿਆਦਾ।
ਆ ਕੋਈ ਦਵਾਈ ਵਰਗਾ ਬਿਸਕਿਟ ਹੈ ਤਾਂ।
ਦੇ ਦੇ ਇੱਕ ਬਿਸਕਿਟ। ਗਾਇਸ, ਆ ਦੇਖੋ ਇਹਦੀ ਐਲਰਜੀ ਕਿੱਦਾਂ ਹੋ ਗਈ।
ਮੈਂ ਕਿਹੜਾ ਤੁਹਾਨੂੰ ਮਨਾ ਕਰਦੀ ਹਾਂ, ਮੈਂ ਕਦੇ ਨਹੀਂ। ਬਸ ਆ ਭੁੱਖੜ ਲੱਡੂ ਦਾ ਨਾਮ ਹੈ।
ਲੱਡੂ। ਗਾਇਸ,
ਇਹ ਤਾਂ ਤੁਝੇ ਬਾਰ ਬਾਰ ਚਲਾਉਂਦੇ।
ਇਹ ਕੁੱਤੇ ਦਾ ਨਾਮ ਪਤਾ ਕਿਆ ਹੈ? ਲੱਡੂ।
ਹਾਂ ਜਾ, ਆਈ ਜਾ ਰਿਹਾ, ਇਹ ਗੰਦਾ ਬੱਚਾ ਹੈ।
ਕਰੀਮ ਮੈਂ ਜਮਾ ਕਰ ਰਿਹਾ ਹਾਂ।
ਗੰਦੀ ਮੰਦੀ ਜੇਬ ਵਿੱਚ ਪਾ ਲਈ।
ਇਸੇ
ਹਾਂ।
ਹਾਂ, ਇਹਨਾਂ ਦੇ ਆ ਗਿਆ ਇਹ ਸੀ।
ਆ ਗਿਆ।
ਕਿੰਨਾ ਸੋਹਣਾ ਬਿਸਕਿਟ ਹੈ, ਬਹੁਤ ਟੇਸਟੀ ਹੈ।
ਬਸ ਬਹੁਤ ਬੇਕਾਰ ਹੈ।
ਦਵਾਈ ਵਰਗਾ ਫਲੇਵਰ ਹੈ ਜਾਂਦਾ ਲੈ ਜਮਾ ਦਵਾਈ।
ਕਸਟਰਡ ਪਾਊਡਰ ਖਾ ਰਹੇ।
ਜੇ
ਗਾਇਸ, ਮੈਨੂੰ ਪਤਾ ਵੀ ਸਾਡੀ ਵੀਡੀਓ 'ਚ ਕੁਛ ਨਹੀਂ ਆਇਆ, ਪਰ ਤੁਸੀਂ ਦੇਖਿਓ ਜ਼ਰੂਰ, ਪੂਰੀ ਦੇਖ ਲਿਓ, ਠੀਕ ਹੈ?
ਯਾਰ, ਇਹ ਫੇਰ ਆ ਗਿਆ ਅੰਤਾਰੀ ਨੂੰ। ਚਲ ਜਾ ਬੇਟਾ, ਜਲਦੀ।
ਇਹ ਸਬਜ਼ੀ ਦਿਆ।
ਨਾ ਆਂਦੀ ਮੰਮਾ।
ਮੈਂ ਨਾ ਸਬਜ਼ੀ ਕੱਟਣ ਲੱਗੀ ਆ, ਆਪਾਂ ਤੁਹਾਨੂੰ ਕੱਲ੍ਹ ਨੂੰ ਮਿਲਾਂਗੇ।
ਵੀਡੀਓ ਬੰਦ ਕरेंगे।
ਕਿਉਂ?
ਮੇਰੀ ਜੇਬ ਚੋਂ ਨਿਕਲਿਆ।
ਕੁਛ ਨਹੀਂ।
ਤੇਰੀ ਜੇਬ 'ਚ ਕੀ ਕਰ ਰਿਹਾ ਤਾ ਵੈਸੇ?
ਤੇ ਹੁਣ ਆਪਾਂ ਤੁਹਾਨੂੰ ਕੱਲ੍ਹ ਨੂੰ ਮਿਲਦੇ ਆਂ ਅਗਲੀ ਵੀਡੀਓ ਦੇ ਵਿੱਚ, ਤੇ ਇਸ ਵੀਡੀਓ ਨੂੰ ਦਿਓ ਬਹੁਤ ਸਾਰਾ ਪਿਆਰ। Bye bye.